ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਵਾਕੀ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਹੋਨ ਪਰ ਉਹ ਉਹਨਾਂ ਨੇ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਜੀ ਨਹੀਂ ਆਉਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮਾ ਉਹਨਾਂ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਹੈ ਪਰਵਾਹ ਕਰਦਾ ਵਾਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੇਲ੍ਹ 'ਚ ਬੈਠਾ ਰਹਾਵਾਂ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਉਹ ਲੜਨਗੇ ਤੇ ਬਾਕੀ ਇਹ ਵਾ ਵੀ ਸੰਗਤਾਂ ਨੇ ਮੇਰੀ ਅਪੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਤੇ ਇੰਨਾ ਹੀ ਆ ਸੰਗਤਾਂ ਨੇ ਮੇਰੀ ਅਪੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਭਾਈ ਸਾਹਿਬ ਬਾਹਰ ਆਉਣ ਤੇ ਸੰਗਤਾਂ ਨੌਜਵਾਨੀ ਨੂੰ ਬਚਾਇਆ ਜਾ ਸਕੇ ਜੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਗਤਾਂ ਸਾਥ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਜਰੂਰ ਚੜ੍ਹਦਾ ਹੈ ਗੱਲੇ ਭਾਈ ਸਾਹਿਬ ਹੀ ਲੜਨਗੇ ਮੈਂ ਤੁਹਾਨੂੰ ਕਿਹਾ ਵੀ ਨਹੀਂ ਇਹੋ ਜਿਹੇ ਜਿਹੜੇ ਸਵਾਲ ਜਾਵਾ ਨਾ ਉਹ ਕੱਲ ਆਉਣਗੇ ਨਾ ਆਪਾਂ ਗੱਲਬਾਤ ਕਰਾਂਗੇ ਸਿਰਫ ਐਲਾਨ ਹੀ ਕਰਨਾ ਸੀ ਅਹੀਂ ਨਹੀਂ ਨਹੀਂ ਅਸਲੀ ਸਾਨੂੰ ਇੰਨਾ ਕੀ ਸਵਾਲ ਆ ਕਿ ਤੇ ਤਿੰਨ ਚਾਰ ਕandidate ਜਿਹੜੇ ਮੈਦਾਨ ਦੇ ਵਿੱਚ ਖੜੇ ਨੇ ਕੀ ਉਹ ਬਲੂਬ ਸਾਹਿਬ ਤੋਂ ਆਪਣੇ ਅਗਲੀ ਦੁਆਰ ਹਟਾ ਸਕਦੇ ਦੇਖੋ ਜੀ ਇਹ ਪੰਥਕ ਪਾਰਟੀਆਂ ਇਹ ਪੰਥਕ ਉਹਨਾਂ ਨੂੰ ਪਤਾ ਹੈ ਕਿਉਂਕਿ ਭਾਈ ਸਾਹਿਬ ਹੁਣ ਅਸਿਰ ਆਜ਼ਾਦ ਚੋਣ ਲੜਨੀ ਹੈਗੀ ਕਿਸੇ ਪਾਰਟੀ ਵੱਲੋਂ ਨਹੀਂ ਸਿਰਫ ਉਹਨਾਂ ਇੱਕ ਧਰਮ ਦੀ ਗੱਲ ਕਰਨੀ ਆ ਕੇ ਪਾਰਟੀ ਵੱਲੋਂ ਨਹੀਂ ਲੜਨੀ ਹੈਗੀ ਉਹਨਾਂ ਕਿਉਂਕਿ ਭਾਈ ਸਾਹਿਬ ਸਿੱਖੀ ਪ੍ਰਚਾਰ ਕਰਨ ਲਈ ਆਏ ਤੇ ਉਹਨਾਂ ਸਿੱਖੀ ਦਾ ਪ੍ਰਚਾਰ ਕਰਨਾ ਵਾ ਇਹ ਤੇ ਜਿਹੜਾ ਹੁਣ ਸਮਾਜ ਚੱਲ ਗਿਆ ਕੋਈ ਹੋਰ ਰਸਤਾ ਨਹੀਂ ਹੈਗਾ ਠੀਕ ਹੈ ਕਿਉਂਕਿ ਪੰਥ ਦਾ ਹੀ ਉਹਨਾਂ ਨੇ ਪ੍ਰਚਾਰ ਕਰਨਾ ਵਾ ਤੇ ਮਤਲਬ ਪੰਥ ਨੂੰ ਹੀ ਉਹ ਕਿ ਨੌਜਵਾਨੀ ਪੰਜਾਬ ਦੀ ਨੂੰ ਬਚਾਉਣਾ ਚਾਹੁੰਦੇ ਆ ਯੋਦੇ ਅਗਰ ਆਤੇ ਚੱਲੇ ਹੀ ਉਹੀ ਕੰਮ ਕਰਨਗੇ ਨੌਜਵਾਨੀ ਨੂੰ ਬਚਾਉਣਗੇ ਨਸ਼ਿਆਂ ਚੋਂ ਅੰਮ੍ਰਿਤ ਛਕਾਉਣਗੇ ਬਸ ਇਹ ਹੀ ਉਹਨਾਂ ਦਾ ਮਸਲਾ ਸੀ ਵੀ ਮੈਂ ਨੌਜਵਾਨੀ ਨੂੰ ਸਹੀ ਸਲਾਮਤ ਦੇਖਣਾ ਚਾਹੁੰਦਾ ਪੰਜਾਬ ਵਿੱਚ